ਭਾਈ ਚੁੱਪ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜੋ ਕਿ ਜਨਤਾ ਸਾਡੀ ਮੇਲੇ ਦੇ ਵਿੱਚ ਆਈ ਹੈ, ਸਾਰਿਆਂ ਦਾ ਅਸੀਂ ਜੀ ਆਇਆਂ ਧੰਨਵਾਦ ਕਰਦੇ ਹਾਂ। ਤੇ ਸਭ ਤੋਂ ਵੱਡਾ ਜੋ ਕਿ ਸਾਡਾ ਵੀਰ ਮੋਠੂ ਬੱਕਰੇ ਭਜਾਉਣ ਵਾਲਾ, ਬਾਹਰਲੀਆਂ ਸਟੇਟਾਂ 'ਚ ਪੁਰਾਣਾ ਸਟਾਰ ਪੂਰਾ, ਅੱਜ ਪਹੁੰਚਿਆ ਸਾਡੇ ਕਾਲੇ ਕੀ ਮੇਲੇ ਦੇ ਵਿੱਚ, ਜਿਨ੍ਹਾਂ ਦੇ ਕਿ ਚੇਲੇ ਅਸੀਂ ਵੀ ਆ, ਜਿਨ੍ਹਾਂ ਨੇ ਮੁੰਡ ਕੇ ਮੰਡੀਆਂ ਦੇ ਵਿੱਚ ਤੋਰੇ ਆ।
ਮੋ
ਇਹਦਾ ਅਸੀਂ ਜੀ ਆਇਆਂ ਧੰਨਵਾਦ ਆਖਦੇ ਆ।
ਠੀਕ ਹੈ ਜੀ।
ਪਹਿਲੀਆਂ 'ਚ ਸਾਰੇ ਬਾਈਆਂ ਨੂੰ, ਵਪਾਰੀਆਂ ਨੂੰ, ਬਾਹਰਲਿਆਂ ਨੂੰ ਬੁਲਾਉਣ ਵਾਲਾ ਸਾਡਾ ਮੋਠੂ ਕੋਟਲੇ ਵਾਲਾ, ਵੱਡਾ ਸਟਾਰ ਸਾਡਾ ਵੀਰ।
ਕੋਟਲੇ ਤੋਂ। ਠੀਕ ਹੈ।
ਇਹਨੇ ਬੜੇ ਬੜੇ ਬੱਕਰੇ ਤੇ ਬੜੀਆਂ ਬੜੀਆਂ ਬੱਕਰੀਆਂ ਬੰਗਲੌਰ ਵਾਲੇ ਸਟੇਟਾਂ 'ਚ, ਕਿੱਥੇ ਕਿੱਥੇ, ਕੇਰਲਾ, ਗੁਹਾਟੀ, ਕੋਈ ਸਟੇਟ ਨਹੀਂ ਅੱਗੇ ਛੱਡੀ। ਇਹ ਮੇਰਾ ਵੀਰ ਹੁਣ ਮੱਝਾਂ ਦਾ ਵਪਾਰ ਕਰਦਾ ਹੈ। ਮੈਨੂੰ ਐ ਲੱਗਦਾ ਹੈ, ਇਹੀ ਦੁਬਾਰਾ ਅੱਜ ਇਹ ਸਟੈਪ ਇਹਨੇ ਚੱਕ ਲਿਆ ਕਿ ਮੇਰਾ ਖਿਆਲ ਦੁਬਾਰੇ ਹੁਣ ਬਾਈ ਸਾਡੇ ਵਿੱਚੇ ਆ ਗਿਆ।
ਨਹੀਂ ਨਹੀਂ, ਇਹੀ ਆ, ਇਹੀ ਆ, ਇਹੀ ਆ ਹੁਣ ਫੇਰ। ਅੱਜ ਇਹੀ ਆ।
ਕਈ ਵਾਰੀ ਤਾਂ ਇਹ ਦੋ ਸਾਲ ਤੋਂ ਲੋਪ ਹੋ ਗਿਆ ਸੀ ਕਿ ਉਹ ਅੰਦਰੇ ਫਾਰਮ 'ਚ ਰਹਿੰਦਾ ਸੀ, ਮੱਝਾਂ ਚੋਂਦਾ ਸੀ ਤੇ ਦੁੱਧ ਵੇਚਦਾ ਸੀ।